ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Khalsa Prachar Mission YouTube channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸੰਗਤ ਜੀ, ਟਾਈਟਲ ਤਾਂ ਤੁਸੀਂ ਪੜ੍ਹ ਹੀ ਲਿਆ, ਥੰਬਨੇਲ ਵੀ ਤੁਸੀਂ ਦੇਖ ਲਿਆ, ਤਾਂ ਹੀ ਤੁਸੀਂ ਇਹ ਵੀਡੀਓ ਜਿਹੜੀ ਦੇਖਣ ਵਾਸਤੇ ਇਹਨੂੰ ਓਪਨ ਕੀਤਾ ਹੈਗਾ। ਤੇ ਇਸ ਕਰਕੇ ਬਹੁਤੀਆਂ ਗੱਲਾਂ ਵਿਹਲੀਆਂ ਕਰਨ ਦਾ ਕੋਈ ਫਾਇਦਾ ਨਹੀਂ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ। ਤੇ ਗੱਲ ਇੱਦਾਂ ਵੀ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਲਈ, ਸਾਨੂੰ ਪਿਆਰ ਕਰਨ ਵਾਲੇ ਸਾਡੇ ਸਬਸਕ੍ਰਾਈਬਰ ਜਿਹੜੇ ਕਿ ਸਾਡੀਆਂ ਵੀਡੀਓਜ਼ ਦੇਖਦੇ ਨੇ, ਸਾਨੂੰ ਪਿਆਰ ਦਿੰਦੇ ਨੇ। ਔਰ ਅੱਜ ਉਹਨਾਂ ਨੇ, ਇੱਕ ਤਾਂ ਹੁੰਦਾ ਨਾ ਪਿਆਰ ਦੇਣਾ, ਗੱਲੀਂ ਬਾਤੀਂ ਪਿਆਰ ਦੇਣਾ ਹੈ ਹਰਪ੍ਰੀਤ ਜੀ, ਅਤੇ ਇੱਕ ਹੁੰਦਾ ਪ੍ਰੈਕਟੀਕਲੀ ਪਿਆਰ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਉਹ ਉਹਨਾਂ ਨੇ ਪ੍ਰੈਕਟੀਕਲੀ ਆਪਣਾ ਪਿਆਰ ਸਾਡੇ ਲਈ ਭੇਜਿਆ ਅੱਜ ਯੂਕੇ ਤੋਂ। ਅਤੇ ਤੁਸੀਂ ਥੰਬਨੇਲ ਪੜ੍ਹਿਆ ਹੀ ਆ ਵੀ ਗਿਫਟ ਆਇਆ ਯੂਕੇ ਤੋਂ।
ਮੈਂ ਜਿਹੜੇ ਸੇਵਾਵਾਂ ਸਤਿਗੁਰ ਲੈ ਰਹੇ ਨੇ, ਉਹਨਾਂ ਤੋਂ ਹੀ ਪ੍ਰਭਾਵਿਤ ਹੋ ਕੇ ਕਿਸੇ ਨੇ ਪਿਆਰ ਦਿੱਤਾ।
ਬਿਲਕੁਲ ਬਿਲਕੁਲ ਜੀ, ਇੱਦਾਂ ਹੁੰਦਾ ਵੀ ਚਲੋ ਬੱਚੇ ਸੇਵਾ ਕਰ ਰਹੇ ਨੇ ਅਤੇ ਉਸ ਸੇਵਾ ਨੂੰ ਹੋਰ ਚੜ੍ਹਦੀ ਕਲਾ ਦੇ ਨਾਲ ਕਰਨ ਦੇ ਲਈ ਇਹਨਾਂ ਨੂੰ ਹੌਸਲਾ ਅਫਜ਼ਾਈ ਹੈ ਜਿਹੜੀ ਉਹ ਦਿੱਤੀ ਜਾਵੇ। ਅਤੇ ਇੱਕ ਸਾਡੇ ਲਈ ਗਿਫਟ ਭੇਜਿਆ ਜੀ ਯੂਕੇ ਤੋਂ, ਅਤੇ ਅਸੀਂ ਉਹ ਗਿਫਟ ਲੈਣ ਦੇ ਲਈ ਅੱਜ ਚਾਲੇ ਪਾਤੇ ਨੇ। ਅਤੇ ਕਿਉਂਕਿ ਉਹਨਾਂ ਦੇ ਅੱਗੋਂ ਜਾਣਕਾਰ ਸੱਜਣ ਨੇ ਜਿਹੜੇ ਉਹ ਪਹੁੰਚੇ ਨੇ ਸ਼ਹਿਰ ਬੰਗਾ ਵਿਖੇ, ਨਵਾਂ ਸ਼ਹਿਰ ਤੋਂ ਥੋੜ੍ਹਾ ਜਿਹਾ ਅੱਗੇ ਹੈ, ਅਤੇ ਉੱਥੇ ਅੱਜ ਅਸੀਂ ਜਾ ਰਹੇ ਹਾਂ ਆਪਣਾ ਗਿਫਟ ਲੈਣ ਦੇ ਲਈ। ਹੁਣ ਗਿਫਟ ਕੀ ਮਿਲਿਆ ਇਹ ਤੁਹਾਨੂੰ ਇਸ ਵੀਡੀਓ ਦੇ ਐਂਡ ਦੇ ਵਿੱਚ ਪਤਾ ਲੱਗੇਗਾ, ਜਦੋਂ ਅਸੀਂ ਜਾ ਕੇ ਉੱਥੇ ਲਵਾਂਗੇ ਗਿਫਟ। ਚਲੋ ਸਾਨੂੰ ਤਾਂ ਪਤਾ ਹੀ ਹੈ, ਉਹਨਾਂ ਨੇ ਦੱਸ ਦਿੱਤਾ, ਕਿਉਂਕਿ ਕਿਸੇ ਥਰਡ ਪਰਸਨ ਦੇ ਹੱਥ ਉਹਨਾਂ ਨੇ ਭੇਜੀ ਹੈ ਚੀਜ਼, ਅਤੇ ਸਾਨੂੰ ਤਾਂ ਚਲੋ ਦੱਸ ਹੀ ਦਿੱਤੀ ਹੈ, ਪਰ ਤੁਹਾਨੂੰ ਅਸੀਂ ਐਂਡ 'ਤੇ ਦੱਸਾਂਗੇ। ਜ਼ਰੂਰ ਇਸ ਵੀਡੀਓ ਦੇ ਨਾਲ ਸਾਡੇ ਜ਼ਰੂਰ ਇਸ ਵੀਡੀਓ ਦੇ ਵਿੱਚ ਸਾਡੇ ਨਾਲ ਜੁੜੇ ਰਹੋ, ਤਾਂ ਕਿ ਬਾਕੀ ਤੁਸੀਂ ਵੀ ਪਿਆਰ ਕਰਦੇ ਹੋ ਜਿਹੜੇ ਵੀਡੀਓਜ਼ ਦੇਖ ਰਹੇ ਹੋ, ਜਿਹਨੇ ਸਾਡੀ ਵੀਡੀਓ ਦੇਖ ਲਈ ਸਮਝੋ ਉਹਦਾ ਸਾਡੇ ਨਾਲ ਪਿਆਰ ਹੈ। ਅਤੇ ਤੁਸੀਂ ਵੀਡੀਓਜ਼ ਦੇਖਦੇ ਹੋ ਤਾਂ ਸਾਨੂੰ ਹੌਸਲਾ ਅਫਜ਼ਾਈ ਮਿਲਦੀ ਹੈ। ਬਾਕੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੁੜੇ ਹੋਏ ਹਾਂ ਸੇਵਾਵਾਂ ਦੇ ਨਾਲ।
ਤੁਸੀਂ ਵੀ ਪਿਆਰ ਭੇਜ ਸਕਦੇ ਹੋ, ਐਸੀ ਗੱਲ ਨਹੀਂ।
ਹਾਂ, ਕੋਈ ਵੀ
ਤੁਸੀਂ ਪਿਆਰ ਇੱਦਾਂ, ਤੁਸੀਂ ਪਿਆਰ ਭੇਜਣਾ, ਤੁਸੀਂ ਲਾਈਕ ਕਰ ਦਿਓ ਵੀਡੀਓ ਨੂੰ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਉਸ ਦੇ ਰਾਹੀਂ ਤੁਹਾਡਾ ਪਿਆਰ ਸਾਡੇ ਕੋਲ ਆ ਜਾਏਗਾ।
ਹਾਂ ਸਾਡੇ ਕੋਲ ਆ ਜਾਏਗਾ। ਬਿਲਕੁਲ ਬਿਲਕੁਲ ਜੀ।
ਐਸੀ ਗੱਲ ਨਹੀਂ, ਤੁਸੀਂ ਨਹੀਂ ਪਿਆਰ ਭੇਜ ਸਕਦੇ, ਤੁਸੀਂ ਵੀ ਪਿਆਰ ਭੇਜ ਸਕਦੇ ਹੋ।
ਬਾਕੀ Khalsa Prachar Mission ਦੀਆਂ ਸੇਵਾਵਾਂ ਦੇ ਵਿੱਚ ਜਿਹੜੇ ਵੀ ਪਰਿਵਾਰ ਜੁੜੇ ਹੋਏ ਨੇ, ਜੋ ਹਰ ਮਹੀਨੇ ਆਪਣਾ ਦਸਵੰਧ ਉਹਨਾਂ ਬੱਚਿਆਂ ਦੀ ਪੜ੍ਹਾਈ ਦੇ ਲਈ ਭੇਜ ਰਹੇ ਨੇ ਸਾਡੀ ਸੰਸਥਾ ਨੂੰ, ਅਤੇ ਜਿਹਦੇ ਨਾਲ ਅਸੀਂ ਉਸ ਸੰਸਥਾ ਦੇ ਵਿੱਚ ਸੇਵਾ ਨੂੰ ਬਾਖੂਬੀ ਨਿਭਾ ਰਹੇ ਹਾਂ, ਅਤੇ ਉਹ ਉਹਨਾਂ ਦਾ ਪਿਆਰ ਹੀ ਹੈ ਜਿਹੜਾ ਭੇਜ ਰਹੇ ਨੇ, ਹਰ ਮਹੀਨੇ ਭੇਜ ਰਹੇ ਨੇ।
ਬਿਲਕੁਲ ਜੀ, ਬਿਲਕੁਲ।
ਅਤੇ ਚਲੋ ਇਹਨਾਂ ਦਾ ਵੀ ਪਿਆਰ ਸਾਡੇ ਕੋਲ ਯੂਕੇ ਤੋਂ ਉੱਦਾਂ ਵੀ ਆਉਂਦਾ ਰਹਿੰਦਾ। ਸਾਡੇ ਬਹੁਤ ਹੀ ਪਿਆਰ ਵਾਲੇ ਸੱਜਣ ਨੇ ਜਿਹੜੇ ਕਿ ਸਾਨੂੰ ਅਕਸਰ ਵੀਡੀਓਜ਼ ਦੇ ਰਾਹੀਂ ਪਿਆਰ ਭੇਜਦੇ ਰਹਿੰਦੇ ਨੇ। ਹਰ ਇੱਕ ਵੀਡੀਓ 'ਤੇ ਉਹਨਾਂ ਦਾ ਕਮੈਂਟ ਆਉਂਦਾ, ਉਹਨਾਂ ਦੇ ਵਿਚਾਰ ਸਾਡੇ ਤੱਕ ਪਹੁੰਚਦੇ ਨੇ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਬਹੁਤ ਵਧੀਆ ਤੁਸੀਂ ਆਪਣੇ ਵਿਚਾਰ ਦਿੱਤੇ, ਇਸ ਬਾਰੇ ਦੱਸਿਆ। ਅਤੇ ਉਹਨਾਂ ਦਾ ਮਨ ਸੀ, ਕਹਿੰਦੇ ਮੈਂ ਤੁਹਾਡੇ ਵਾਸਤੇ ਇੱਕ ਗਿਫਟ ਭੇਜਣਾ ਅਤੇ ਕਬੂਲ ਕਰਿਓ। ਮੈਂ ਕਿਹਾ ਜੀ ਕਿਉਂ ਨਹੀਂ ਕਬੂਲ ਕਰਾਂਗੇ, ਤੁਸੀਂ ਇੰਨੇ ਪਿਆਰ ਦੇ ਨਾਲ ਭੇਜ ਰਹੇ ਹੋ ਚੀਜ਼ ਅਤੇ ਅਸੀਂ ਲਵਾਂਗੇ ਨਹੀਂ।
ਤੇ ਸਾਨੂੰ ਉਹ ਗਿਫਟ ਲੈਣ ਵਾਸਤੇ ਹੁਣ
ਤੁਸੀਂ ਹੁਣ ਕਹਿੰਦੇ ਨੇਕੀ ਔਰ ਪੂਛ ਪੂਛ।
ਬਸ ਮੈਂ ਤਾਂ ਮਨਾ ਕੀਤਾ ਸਗੋਂ, ਮੈਂ ਕਿਹਾ ਜੀ ਕੋਈ ਐਸੀ ਗੱਲ ਨਹੀਂ, ਤੁਹਾਡਾ ਪਿਆਰ ਉੱਦਾਂ ਹੀ ਸਾਨੂੰ ਬੜਾ ਮਿਲ ਰਿਹਾ।
ਨਾ ਨਾ ਨਾ, ਮਨਾ ਨਹੀਂ ਕਰੀਦਾ ਨਹੀਂ, ਨੇਕੀ ਔਰ ਪੂਛ ਪੂਛ।
ਮੈਂ ਤਾਂ ਸਗੋਂ ਮਨਾ ਕੀਤਾ ਵੀ ਨਾ ਤੁਸੀਂ ਖੇਚਲਾ ਕਰੋ, ਤੁਹਾਡਾ ਪਿਆਰ ਮਿਲ ਰਿਹਾ, ਤੁਸੀਂ ਠੀਕ ਹੈ, ਗੱਲਾਂ ਬਾਤਾਂ ਆਪਣੀਆਂ ਹੋ ਰਹੀਆਂ, ਤੁਸੀਂ ਸਾਨੂੰ ਐਪਰੀਸ਼ੀਏਟ ਕਰਦੇ ਹੋ, ਹੋਰ ਕੀ ਸਾਨੂੰ ਚਾਹੀਦਾ। ਇਹ ਤਾਂ ਦੁਨਿਆਵੀ ਚੀਜ਼ਾਂ ਨੇ। ਬਾਕੀ ਚਲੋ ਉਹਨਾਂ ਦੀ ਇੱਛਾ ਸੀ, ਉਹਨਾਂ ਨੇ ਆਪਣੀ ਇੱਛਾ ਪੂਰੀ ਕੀਤੀ। ਤੇ ਉਹ ਮੈਂ ਦੱਸਣਾ ਚਾਹਾਂਗਾ ਵੀ ਉਹ ਗਿਫਟ ਲੈਣ ਵਾਸਤੇ ਸਾਨੂੰ ਇੱਕ ਸੌ ਚਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਨਵਾਂ ਸ਼ਹਿਰ ਤੋਂ ਅੱਗੇ ਥੋੜ੍ਹਾ ਜਿਹਾ ਬੰਗੀਆਂ ਪਿੰਡ ਜਾਣਾ ਪੈਣਾ, ਉੱਥੋਂ ਅਸੀਂ ਇਹ ਗਿਫਟ ਲੈ ਕੇ ਆ ਰਹੇ ਹਾਂ। ਤੇ ਮੈਂ ਸਰਚ ਕੀਤਾ ਜੀ, ਉੱਥੇ ਨਾਲ ਹੀ ਹੈ ਗੁਰਦੁਆਰਾ ਚਰਨ ਕਮਲ ਸਾਹਿਬ ਪਾਤਸ਼ਾਹੀ ਛੇਵੀਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਥਾਨ ਹੈ ਜੀ ਉੱਥੇ।
ਵਾਹਿਗੁਰੂ।
ਤੇ ਆਪਾਂ ਉਸ ਸਥਾਨ ਦੇ ਵੀ ਦਰਸ਼ਨ ਮੇਲੇ ਕਰਾਂਗੇ, ਨਾਲ ਤੁਹਾਨੂੰ ਵੀ ਕਰਾਵਾਂਗੇ। ਤੇ ਉੱਥੇ ਹੀ ਅਸੀਂ ਉਸ ਭਾਈ ਸਾਹਿਬ ਨੂੰ ਮਿਲਣਾ ਜਿਨ੍ਹਾਂ ਨੇ ਸਾਨੂੰ ਬੁਲਾਇਆ ਗਿਫਟ ਦੇਣ ਵਾਸਤੇ। ਤੇ ਬਾਕੀ ਚੱਲਦੇ ਆ ਜੀ, ਸਫ਼ਰ ਤੈਅ ਕਰਦੇ ਆ ਅੱਗੇ, ਤੇ ਅਗਲੀ ਅਪਡੇਟਸ ਤੁਹਾਨੂੰ ਫਿਰ ਦਿੰਦੇ ਆ ਰਸਤੇ ਦੇ ਵਿੱਚ ਜੋ ਕੁਝ ਵੀ ਹੁੰਦਾ, ਗੱਲਬਾਤ ਜਿਵੇਂ ਵੀ ਆਪ ਜੀ ਦੇ ਸਾਂਝੀ ਕਰਦੇ ਰਹਾਂਗੇ। ਜੁੜੇ ਰਹੋ ਐਂਡ ਤੱਕ ਸਾਡੇ ਨਾਲ ਇਸ ਵੀਡੀਓ ਦੇ ਵਿੱਚ। ਮੌਸਮ ਦੀ ਜੇ ਗੱਲ ਕਰੀਏ ਤਾਂ ਅੱਜ ਮੌਸਮ ਥੋੜ੍ਹਾ ਠੰਡਾ ਹੈ, ਤਾਪਮਾਨ ਹੈ ਥੋੜ੍ਹਾ ਨੀਵਾਂ ਹੋਇਆ, ਅੱਜ ਤੀਹ ਡਿਗਰੀ ਸੈਲਸੀਅਸ ਤਾਪਮਾਨ ਚੱਲ ਰਿਹਾ ਬਾਹਰ।
ਭਾਈ ਸਾਹਿਬ ਪਸੀਨੇ ਨਿਕਲ ਰਹੇ।
ਨਹੀਂ, ਉੱਦਾਂ ਝੜ ਚੜ੍ਹਿਆ ਹੋਇਆ, ਬੱਦਲ ਜੇ ਥੋੜ੍ਹੇ ਥੋੜ੍ਹੇ ਛਾਏ ਹੋਏ ਨੇ, ਕਲਾਉਡੀ ਹੈ।
ਠੰਡਾ ਗੱਡੀ 'ਚ
ਬਾਹਰ ਵੀ ਠੀਕ ਹੈ ਵੀ ਉੱਦਾਂ ਗਰਮੀ ਨਹੀਂ ਹੈ, ਧੁੱਪ ਨਹੀਂ ਹੈ, ਗਰਮ ਧੁੱਪ ਜਿਵੇਂ ਸੜਦੀ ਧੁੱਪ ਜਿਸ ਤਰ੍ਹਾਂ ਹੁੰਦੀ ਹੈ ਉਹ ਨਹੀਂ ਹੈ।
ਨਹੀਂ ਹੈ ਅੱਜ,
ਤੇ ਬਾਕੀ ਗੱਡੀ 'ਚ ਬੈਠਿਆਂ ਤਾਂ ਏਸੀ ਚੱਲ ਰਿਹਾ ਤਾਂ ਇਹਦੇ 'ਚ ਮਹਿਸੂਸ ਨਹੀਂ ਹੁੰਦਾ ਗਰਮੀ ਦਾ। ਬਾਹਰ ਤਾਂ ਥੋੜ੍ਹੀ ਬਹੁਤੀ ਗਰਮੀ ਹੈ, ਪਰ ਅੱਗੇ ਨਾਲੋਂ ਆਮ ਦਿਨਾਂ ਨਾਲੋਂ ਘੱਟ ਹੈ ਅੱਜ।
ਹਾਂ, ਇਹ ਆ ਵੀ ਅੱਗੇ ਨਾਲੋਂ ਜਿਵੇਂ ਟਕੋਰ ਮਿਲ ਜਾਂਦੀ, ਉਹ ਨਹੀਂ ਮਿਲਦੀ।
ਹਾਂ, ਬੱਦਲ ਚੜ੍ਹੇ ਹੋਏ ਆ ਤੇ ਮੌਸਮ ਠੀਕ ਹੈ, ਸੁਹਾਵਣਾ ਮੌਸਮ ਹੈ, ਬਹੁਤ ਵਧੀਆ।
ਮੋਟਰਸਾਈਕਲ ਤੇ ਬੈਠਦੇ ਆ ਵੀ ਟਕੋਰ ਹੋ ਜਾਂਦੀ ਹੈ, ਉਹ ਨਹੀਂ ਹੁੰਦੀ ਅੱਜ। ਉਹ ਅੱਜ ਸੰਗਤਾਂ ਵਾਂਝੇ ਰਹਿਣਗੀਆਂ।
ਚਲੋ ਬਾਕੀ ਬਾਹਰ ਦਾ ਹਾਲ ਤੁਹਾਨੂੰ ਦਿਖਾਉਂਦੇ ਆ ਜੀ। ਤੁਸੀਂ ਦੇਖ ਸਕਦੇ ਹੋ ਬਾਹਰ ਬਹੁਤ ਹੀ ਸੁਹਾਵਣਾ ਮੌਸਮ ਹੈ, ਬੱਦਲ ਚੜ੍ਹੇ ਹੋਏ ਆ, ਬਸ ਮੀਂਹ ਨਾ ਪਵੇ ਕਿਉਂਕਿ ਮੀਂਹ ਦੇ ਨਾਲ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ ਡਰਾਈਵ ਕਰਨ ਦੇ ਵਿੱਚ ਵੀ ਤੇ ਉੱਦਾਂ ਵੀ। ਤੇ ਬਾਕੀ ਤਾਂ ਚਲੋ। ਲਓ ਜੀ, ਉਹੀ ਹੋਇਆ ਜਿਹਦਾ ਡਰ ਤੀ, ਮੀਂਹ ਹੋ ਗਿਆ ਜੀ ਸ਼ੁਰੂ। ਤੁਸੀਂ ਦੇਖ ਸਕਦੇ ਹੋ ਸਾਡੇ ਸ਼ੀਸ਼ੇ ਤੇ ਮੀਂਹ ਦੇ ਨਿਸ਼ਾਨ। ਬਹੁਤ ਹੀ ਮੌਸਮ ਠੰਡਾ ਵਧੀਆ ਹੋ ਚੁੱਕਿਆ ਜੀ, ਸੁਹਾਵਣਾ ਮੌਸਮ, ਚਾਰੋਂ ਪਾਸੇ ਸਾਈਡਾਂ ਦੇ ਖੇਤ ਹੀ ਖੇਤ ਨਜ਼ਰ ਆ ਰਹੇ ਨੇ, ਉੱਤੋਂ ਬਾਰਿਸ਼ ਦੀਆਂ ਬੂੰਦਾਂ ਪੈ ਰਹੀਆਂ ਨੇ। ਬਹੁਤ ਹੀ ਆਨੰਦਮਈ ਮਾਹੌਲ ਬਣਿਆ ਹੋਇਆ ਜੀ।
ਹਾਂਜੀ ਭਾਈ ਸਾਹਿਬ, ਡਰਾਈਵਰੀ ਦਾ ਕੋਈ ਦਿੱਕਤ ਤਾਂ ਨਹੀਂ ਤੁਹਾਨੂੰ?
ਮੈਂ ਕਿਹਾ ਜੀ, ਮੈਨੂੰ ਬਾਰਿਸ਼ ਡਰਾਈਵਰੀ ਕਰਕੇ ਮਜ਼ਾ ਹੀ ਬੜਾ ਆਉਂਦਾ।
ਅੱਛਾ ਜੀ।
ਹੋਰ ਕੀ।
ਵਾਹ ਜੀ ਵਾਹ। ਮੀਂਹ ਦੇ ਵਿੱਚ ਡਰਾਈਵਿੰਗ ਦਾ ਕਹਿੰਦੇ ਜੀ ਮਜ਼ਾ ਆਉਂਦਾ। ਵੈਸੇ ਮਜ਼ਾ ਤਾਂ ਆਉਂਦਾ, ਪਰ ਥੋੜ੍ਹਾ ਜਿਹਾ ਹੈ ਕੰਮ ਖਤਰੇ ਲਈ ਹੁੰਦਾ ਬਾਰਿਸ਼ ਦੇ ਵਿੱਚ।
ਹੁੰਦਾ ਤਾਂ ਵੈਸੇ ਰਿਸਕੀ ਹੈ, ਮਤਲਬ ਕਿ ਜੇ ਪਾਣੀ ਪੂਣੀ ਖੜ੍ਹ ਜਾਏ ਕਿਤੇ, ਕੋਈ ਜਗ੍ਹਾ ਪੋਲੀ ਹੋਏ, ਆਪਾਂ ਨਾ ਪਤਾ ਹੋਵੇ, ਹੁੰਦਾ ਤਾਂ ਰਿਸਕ ਹੈ।
ਹਾਂ,
ਬਟ ਜਿਵੇਂ ਸਾਫ਼ ਰੋਡ ਹੈ, ਜਿਵੇਂ ਚੱਲ ਰਿਹਾ ਇੱਦਾਂ, ਮਤਲਬ ਕਿ ਹਰ ਇੱਕ ਦੀ ਆਪੋ ਆਪਣੀ ਉਹ ਪਛਾਣ ਉਹ ਹੈ ਨਾ ਵੀ ਮੈਨੂੰ, ਹਾਂ, ਮੈਨੂੰ ਮਜ਼ਾ ਆਉਂਦਾ ਰਾਤ ਨੂੰ ਡਰਾਈਵ ਕਰਕੇ ਮਜ਼ਾ ਆਉਂਦਾ ਹੈ।
ਪਸੰਦ।
ਤਾਂ ਰਾਤ ਨੂੰ ਰਿਸਕ ਬਹੁਤ ਜ਼ਿਆਦਾ ਹੈ, ਲਾਈਟ ਪੈਂਦੀ ਅੱਖਾਂ ਦੇ ਵਿੱਚ।
ਮਤਲਬ ਕਹਿਣ ਦਾ ਰਿਸਕੀ ਕੰਮ ਲੈ ਕੇ ਤੁਹਾਨੂੰ ਰਿਸਕ ਲੈ ਕੇ ਮਜ਼ਾ ਆਉਂਦਾ ਹੈ।
ਹਾਂ ਜੀ ਹਾਂ, ਕਹਿ ਸਕਦੇ ਹਾਂ।
ਚਲੋ, ਮੀਂਹ ਹੋ ਗਿਆ ਜੀ ਤੇਜ਼ ਹੁਣ ਫੁੱਲ ਟਾਪੋ ਟਾਪ, ਤੇ ਗੱਡੀ ਵੀ ਜਾ ਰਹੀ ਹੈ ਸਾਡੀ ਟਾਪੋ ਟਾਪ। ਬਾਕੀ ਹੁਣ ਦੇਖਦੇ ਹਾਂ, ਮੀਂਹ ਦੇ ਵਿੱਚ ਭਾਈ ਸਾਹਿਬ ਜੇ ਚਾਹ ਦਾ ਕੱਪ ਹੋ ਜੇ ਤਾਂ ਮੈਂ ਕਹਿੰਦਾ ਨਜ਼ਾਰਾ ਨਾ ਆ ਜੇ।
ਹਾਏ ਹਾਏ ਹਾਏ, ਇਹ ਤਾਂ ਮੈਂ ਕਹਿੰਦਾ ਤੁਸੀਂ ਅਮਲੀ ਨੂੰ ਘੋਗੀ ਦਾ ਪੁੱਛ ਲਿਆ ਜਿਵੇਂ।
ਓਏ ਹੋਏ, ਇਹਨਾਂ ਚੀਜ਼ਾਂ ਤੋਂ ਆਪਾਂ ਦੂਰ ਹੀ ਹਾਂ। ਚਲੋ ਦੇਖਦੇ ਹਾਂ ਜੀ, ਕਿਤੇ ਚਾਹ ਪਾਣੀ ਦਾ ਪ੍ਰਬੰਧ ਕਰਦੇ ਹਾਂ ਫਿਰ।
ਚਾਹ ਦੇ ਨਾਲ ਪਕੌੜੇ ਹੋ ਜਾਣ, ਹਾਏ ਹਾਏ, ਕਿਆ ਬਾਤ ਹੈ ਮੈਂ ਕਹਿੰਦਾ।
ਹਾਂ ਹਾਂ ਹਾਂ, ਨਜ਼ਾਰਾ ਹੀ ਆ ਜੇ ਫਿਰ ਤਾਂ। ਚਲੋ ਲਓ ਜੀ, ਇਹ ਤਾਂ ਕਮਾਲ ਹੀ ਹੋ ਗਈ ਜੀ। ਪਿੱਛੇ ਛਮਾ ਛਮ ਹੈ, ਟਾਪੋ ਟਾਪ ਮੀਂਹ ਪੈ ਰਿਹਾ ਸੀ ਤੇ ਇੱਥੇ ਇੱਕ ਬੂੰਦ ਵੀ ਪਾਣੀ ਦੀ ਨਹੀਂ ਨਜ਼ਰ ਆ ਰਹੀ। ਭਾਈ ਸਾਹਿਬ ਜੀ, ਕੀ ਕਹੋਗੇ ਇਹਦੇ ਬਾਰੇ?
ਇਹ ਤੇ ਕੁਦਰਤ ਦੇ ਰੰਗ ਨੇ ਜੀ, ਕੁਦਰਤ ਦੇ ਰੰਗ ਨੇ। ਦੇਖ ਲਓ ਪਿੱਛੇ ਕਿਵੇਂ ਐਨ ਮੋਟੇ ਮੋਟੇ ਕਣੇ ਪੈ ਰਹੇ ਸੀ ਮੀਂਹ ਦੇ, ਹੈ ਨਾ ਜੀ?
ਹਾਂ,
ਹੁਣ ਇੱਥੇ ਹੈ ਕਿ ਇੱਕ ਬੂੰਦ ਵੀ ਨਹੀਂ ਹੈ ਪਾਣੀ ਦੀ। ਇਹ ਕੁਦਰਤ ਦੇ ਕਰਿਸ਼ਮੇ ਨੇ, ਕੁਦਰਤ ਦੇ ਰੰਗ ਨੇ। ਜਿੱਥੇ ਚਾਹੇ ਕਹਿੰਦੇ ਨਾ, ਬਾਣੀ ਦੀ ਤੁਕ ਥੱਲੀ ਕਰੇ ਅਸਗਾਹ, ਉਹ ਨਦੀਆਂ ਟਿੱਬੇ ਤੇ ਖਾਲੇ, ਉਹ ਹਿਸਾਬ ਹੈ।
ਬਿਲਕੁਲ ਬਿਲਕੁਲ ਜੀ।
ਮਤਲਬ ਕਿ ਜਿੱਥੇ ਤੋਂ ਉਹਦਾ ਰਜ਼ਾ ਹੁੰਦੀ, ਜਿੱਥੇ ਉਹਦੀ ਖੁਸ਼ੀ ਹੁੰਦੀ, ਉੱਥੇ ਮੀਂਹ ਪਾ ਦਿੰਦਾ, ਜਿੱਥੇ ਨਹੀਂ ਇੱਥੇ।
ਇਸੇ ਨੂੰ ਕਹਿੰਦੇ ਨੇ ਬਲਿਹਾਰੀ ਕੁਦਰਤ ਵਸਿਆ।
ਹੁਣ ਉੱਥੇ ਵੈਸੇ ਫਸਲ ਵੀ ਪੱਕੀ ਹੋਈ ਹੈ ਗੰਨਿਆਂ ਦੀ, ਗੰਨਿਆਂ ਦੀ ਛੱਲੀ ਹੈ, ਪਤਾ ਨਹੀਂ ਛੱਲੀ ਹੈ।
ਇਹ ਛੱਲੀ ਲੱਗੀ ਹੋਈ ਹੈ ਜੀ। ਬਾਕੀ ਝੋਨੇ ਨੂੰ ਤਾਂ ਪਾਣੀ ਚਾਹੀਦਾ ਹੀ ਹੈ, ਮੋਟਰਾਂ ਚੱਲ ਰਹੀਆਂ ਕਈ ਥਾਂ 'ਤੇ ਤੇ ਪਰ ਇੱਥੇ ਬਿਲਕੁਲ ਹੀ ਸਾਫ਼ ਹੈ ਜੀ। ਤੁਸੀਂ ਦੇਖ ਸਕਦੇ ਹੋ ਸੰਗਤ ਜੀ, ਕੋਈ ਵੀ ਇੱਕ ਵੀ ਬੂੰਦ ਪਾਣੀ ਦੀ ਨਹੀਂ ਇੱਥੇ ਪਈ। ਤੇ ਪਿੱਛੇ ਆਪਾਂ ਹੁਣੇ ਦੇਖ ਕੇ ਆਏ ਹਾਂ ਤੇ ਐਨ ਟਾਪੋ ਟਾਪ ਮੀਂਹ ਪੈ ਰਿਹਾ ਸੀ।
ਉਹ ਤੁਸੀਂ ਪਿੱਛੇ ਚਾਹ ਮੰਗੀ ਸੀ ਨਾ ਜੀ, ਉਹ ਰੱਬ ਕਹਿੰਦਾ ਹੁਣ ਚਾਹ ਕਾਹਨੂੰ ਪਿਲਾਣੀ ਇਹਨਾਂ ਨੂੰ, ਮੀਂਹ ਬੰਦ ਕਰਾ ਦਿੰਦੇ ਆ।
ਹੁਣ ਫਿਰ ਭਾਈ ਸਾਹਿਬ ਚਾਹ ਕੈਂਸਲ ਕਰ ਦਈਏ,
ਮਹਾਰਾਜ
ਕਿਉਂਕਿ ਹੁਣ ਮੀਂਹ ਬੰਦ ਹੋ ਗਿਆ ਹੁਣ।
ਰੱਬ ਨੇ ਮੀਂਹ ਬੰਦ ਕਰਾ ਤਾ ਨਾ। ਚਾਹ ਮੰਗੀ ਸੀ, ਰੱਬ ਕਹਿੰਦੇ ਚਾਹ ਕਿੱਥੋਂ ਲਿਆ ਕੇ ਦੇਵਾਂ ਇਹਨਾਂ ਨੂੰ, ਉਹ ਹਿਸਾਬ ਹੋ ਗਿਆ।
ਨਹੀਂ, ਉਹ ਮਹਾਰਾਜ ਕਹਿੰਦੇ ਵੀ ਐਵੇਂ ਹੀ ਬਹਿ ਜਾਣਗੇ ਇੱਥੇ, ਘੰਟਾ ਲਾ ਦੇਣਾ ਇਹਨਾਂ ਨੇ, ਵੀ ਇਹਨਾਂ ਚੱਲਣ ਦਿਓ, ਵੀ ਚਾਹ ਚੂਹ ਰਹਿਣ ਦਿਓ ਇਹਨਾਂ ਨੂੰ।
ਹਾਂ
ਸੋ ਹੁਣ ਆਪਣਾ ਮੂਡ ਬਦਲ ਗਿਆ ਜੀ, ਕਿਉਂਕਿ ਮੀਂਹ ਬੰਦ ਹੋ ਗਿਆ ਤੇ ਮੌਸਮ ਹੁਣ ਸਾਫ਼ ਹੋ ਗਿਆ ਜੀ। ਰਸਤਾ ਵੀ ਸਾਫ਼ ਹੈ, ਮੌਸਮ ਵੀ ਸਾਫ਼ ਹੈ, ਤੇ ਹੁਣ ਆਪਾਂ ਵੀ ਸਾਫ਼ ਹੋ ਜਾਈਏ ਫਟਾਫਟ।
ਲਓ ਜੀ, ਹੁਣੇ ਲਓ।
ਠੀਕ ਹੈ ਜੀ, ਫਿਰ ਮਿਲਦੇ ਹਾਂ ਟਾਪੋ ਟਾਪ।
ਆਪ ਜੀ ਨੇ ਦਰਸ਼ਨ ਕੀਤੇ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਪਾਤਸ਼ਾਹੀ ਛੇਵੀਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨ ਕਮਲਾਂ ਦੀ ਛੋਹ ਪ੍ਰਾਪਤ ਇਹ ਸਥਾਨ ਬਹੁਤ ਹੀ ਰਮਣੀਕ ਸਥਾਨ ਹੈ। ਆਪ ਜੀ ਨੇ ਦਰਸ਼ਨ ਮੇਲੇ ਕੀਤੇ ਹਨ। ਸੋ ਥੋੜ੍ਹਾ ਜਿਹਾ ਇਤਿਹਾਸ ਆਪ ਜੀ ਦੇ ਨਾਲ ਸਾਂਝ ਪਾ ਲਈਏ ਇਸ ਸਥਾਨ ਬਾਰੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਰਤਾਰਪੁਰ ਦੀ ਆਖਰੀ ਜੰਗ ਤੋਂ ਬਾਅਦ ਇਸ ਸਥਾਨ 'ਤੇ ਪਹੁੰਚੇ ਅਤੇ ਤਕਰੀਬਨ ਇੱਕ ਮਹੀਨਾ ਇੱਥੇ ਸਤਿਗੁਰੂ ਜੀ ਰਹੇ ਅਤੇ ਨਾਲ ਸਤਿਗੁਰਾਂ ਦੇ ਬਾਲ ਅਵਸਥਾ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ, ਬਾਬਾ ਗੁਰਦਿੱਤਾ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਾਲ ਅਵਸਥਾ ਦੇ ਵਿੱਚ ਮਾਤਾ ਨਾਨਕੀ ਜੀ ਦੇ ਨਾਲ ਸਾਰਾ ਹੀ ਪਰਿਵਾਰ ਸਤਿਗੁਰੂ ਜੀ ਦਾ ਇਸ ਸਥਾਨ 'ਤੇ ਇੱਕ ਮਹੀਨਾ ਰਿਹਾ। ਅਤੇ ਇਤਿਹਾਸ ਵਿੱਚ ਜ਼ਿਕਰ ਹੈ ਕਿ ਇੱਥੋਂ ਦਾ ਭਾਈ ਜੀਣਾ ਜਿਹਦਾ ਨਾਮ ਸੀ ਅਤੇ ਉਸ ਨੇ ਸਤਿਗੁਰਾਂ ਦੀ ਬੜੀ ਸੇਵਾ ਕੀਤੀ, ਪਰ ਉਹਦੀ ਇੱਛਾ ਸੀ ਕਿ ਮੈਂ ਮੱਝਾਂ ਦਾ ਦੁੱਧ ਚੋ ਕੇ ਪਿਲਾਵਾਂ, ਪਰ ਉਸ ਦੀਆਂ ਮੱਝਾਂ ਦੁੱਧ ਦੇਣ ਦੇ ਕਾਬਿਲ ਨਹੀਂ ਸਨ। ਔਂਸਰ ਮੱਝਾਂ ਦਾ ਦੁੱਧ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕਰਕੇ ਉਹ ਉਸ ਤੋਂ ਚੁਆਇਆ ਅਤੇ ਛਕਿਆ ਅਤੇ ਪਰਿਵਾਰ ਨੂੰ ਛਕਾਇਆ ਅਤੇ ਉਸ ਨੂੰ ਨਿਹਾਲ ਕੀਤਾ ਅਤੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਲੈ ਕੇ ਭਾਈ ਜਿਉਣਾ, ਭਾਈ ਜੀਣਾ ਜਿਸ ਦਾ ਨਾਮ ਦੱਸਿਆ ਜਾਂਦਾ, ਉਸ ਦੇ ਨਾਮ ਤੋਂ ਹੀ ਇਸ ਇਲਾਕੇ ਦਾ ਨਾਮ ਜਿੰਦੋਵਾਲ ਬਾਅਦ ਦੇ ਵਿੱਚ ਪਿਆ। ਸੋ ਇਹ ਬੰਗਾ ਸ਼ਹਿਰ ਦੇ ਵਿੱਚ ਜਿੰਦੋਵਾਲ ਪਿੰਡ ਵਿਖੇ ਇਹ ਸਥਾਨ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਪਾਤਸ਼ਾਹੀ ਛੇਵੀਂ ਸੁਸ਼ੋਭਿਤ ਹੈ। ਆਪ ਜੀ ਨੇ ਦਰਸ਼ਨ ਮੇਲੇ ਕੀਤੇ, ਬਹੁਤ ਹੀ ਆਨੰਦ ਆਇਆ ਸਾਨੂੰ ਦਰਸ਼ਨ ਕਰਕੇ ਤੇ ਆਸ ਕਰਦੇ ਹਾਂ ਆਪ ਜੀ ਨੂੰ ਵੀ ਆਨੰਦ ਆਇਆ ਹੋਵੇਗਾ। ਸੋ ਆਉਂਦੇ ਹਾਂ ਜੀ ਆਪਣੇ ਵਿਸ਼ੇ ਵੱਲ, ਜਿਸ ਕਾਰਨ ਅਸੀਂ ਅੱਜ ਇਸ ਸਥਾਨ 'ਤੇ ਆਏ ਹਾਂ। ਆਪ ਜੀ ਨੂੰ ਦੱਸਿਆ ਹੀ ਹੈ ਕਿ ਯੂਕੇ ਤੋਂ ਸਰਦਾਰ ਨਿਰਮਲ ਸਿੰਘ ਜੀ ਨੇ ਇੱਕ ਸਾਡੇ ਲਈ ਤੋਹਫ਼ਾ ਭੇਜਿਆ ਉੱਥੋਂ ਬੜੇ ਹੀ ਪਿਆਰ ਦੇ ਨਾਲ, ਅਤੇ ਉਹ ਤੋਹਫ਼ਾ, ਉਹ ਗਿਫਟ ਸਾਨੂੰ ਮਿਲ ਚੁੱਕਿਆ ਜੀ। ਪਰ ਅਜੇ ਵੀ ਆਪਾਂ ਥੋੜ੍ਹਾ ਜਿਹਾ ਲੁਕੋ ਰੱਖਣਾ ਤੁਹਾਡੇ ਤੋਂ, ਅਜੇ ਵੀਡੀਓ ਸਾਡੀ ਖਤਮ ਨਹੀਂ ਹੋਈ, ਅਤੇ ਉਹ ਵੀ ਆਪਾਂ ਬਸ ਹੁਣ ਥੋੜ੍ਹੇ ਸਮੇਂ ਦੇ ਵਿੱਚ ਹੀ ਆਪ ਜੀ ਦੇ ਸਾਹਮਣੇ ਰੱਖਣ ਜਾ ਰਹੇ ਹਾਂ ਜੀ ਕਿ ਕੀ ਗਿਫਟ ਸਾਨੂੰ ਸਰਦਾਰ ਸਾਹਿਬ ਨੇ ਭੇਜਿਆ। ਅਤੇ ਨਾਲ ਹੀ ਮੈਂ ਇਸ ਵੀਡੀਓ ਦੇ ਜ਼ਰੀਏ ਸਰਦਾਰ ਨਿਰਮਲ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਹੀ ਆਪਣਾ ਪਿਆਰ ਭੇਜਿਆ ਅਤੇ ਸਿਰ ਮੱਥੇ ਕਬੂਲ ਹੈ ਜੀ ਉਹਨਾਂ ਦਾ ਭੇਜਿਆ ਹੋਇਆ ਗਿਫਟ। ਹਾਂਜੀ ਭਾਈ ਹਰਪ੍ਰੀਤ ਸਿੰਘ ਜੀ, ਆਪ ਜੀ ਕੁਝ ਕਹਿਣਾ ਚਾਹੋਗੇ?
ਹਾਂਜੀ, ਆਏ ਹਾਂ ਇੱਥੇ, ਦਰਸ਼ਨ ਮੇਲੇ ਕੀਤੇ, ਬੜਾ ਆਨੰਦ ਆਇਆ। ਬਾਕੀ ਜੋ ਜਿਸ ਵਾਸਤੇ ਆਏ ਸੀ, ਉਹ ਵੀ ਸਾਨੂੰ ਮਿਲ ਗਿਆ ਗਿਫਟ, ਜੋ ਭੇਜਿਆ ਯੂਕੇ ਤੋਂ ਨਿਰਮਲ ਸਿੰਘ ਜੀ ਨੇ। ਸੋ ਜਿਵੇਂ ਦੱਸਿਆ ਵੀ ਭਾਈ ਸਾਹਿਬ ਨੇ, ਬਾਅਦ 'ਚ ਦਿਖਾਵਾਂਗੇ ਤਾਂ ਦਰਸ਼ਨ ਕਰਾਵਾਂਗੇ। ਸੋ ਵੀ ਹੁਣ ਚਾਲੇ ਪਾਈਏ ਤਾਂ ਜੋ ਫਿਰ ਆਪਾਂ ਗਿਫਟ ਤੱਕ ਵੀ ਪਹੁੰਚੀਏ।
ਹਾਂਜੀ ਠੀਕ ਹੈ ਜੀ, ਚੱਲਦੇ ਹਾਂ ਫਿਰ ਆਪਾਂ ਘਰ ਵਾਪਸੀ ਨੂੰ ਅਤੇ ਬਾਕੀ ਘਰ ਜਾ ਕੇ ਫਿਰ ਆਪਾਂ ਆਪ ਜੀ ਨੂੰ ਗਿਫਟ ਦਿਖਾਉਂਦੇ ਹਾਂ ਜੀ। ਤੇ ਜੁੜੇ ਰਹੋ ਸਾਡੇ ਨਾਲ ਇਸ ਵੀਡੀਓ ਦੇ ਐਂਡ ਤੱਕ, ਥੋੜ੍ਹਾ ਸਮਾਂ ਹੋਰ ਆਪ ਜੀ ਦਾ ਲੈਣਾ ਅਤੇ ਮਿਲਦੇ ਹਾਂ ਆਪਾਂ ਅਗਲੀ ਕਾਰਵਾਈ ਦੇ ਨਾਲ।
ਹਾਂਜੀ ਸੰਗਤ ਜੀ, ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਘਰ। ਬਹੁਤ ਹੀ ਲੰਬਾ ਸਫ਼ਰ ਸੀ ਤੇ ਆਪ ਜੀ ਨੇ ਸਾਰੀ ਵੀਡੀਓ ਦੇਖੀ ਤੇ ਹੁਣ ਤੁਹਾਡੀ ਵੀ ਇੰਤਜ਼ਾਰ ਦੀਆਂ ਘੜੀਆਂ ਨੇ ਜਿਹੜੀਆਂ ਖਤਮ ਹੋ ਚੁੱਕੀਆਂ ਨੇ। ਤੇ ਹੁਣ ਤੁਹਾਨੂੰ ਅਸੀਂ ਫਾਈਨਲੀ ਦਿਖਾਉਣ ਲੱਗੇ ਹਾਂ ਕਿ ਸਾਨੂੰ ਯੂਕੇ ਤੋਂ ਸਰਦਾਰ ਨਿਰਮਲ ਸਿੰਘ ਜੀ ਨੇ ਕਿਹੜਾ ਗਿਫਟ ਭੇਜਿਆ।
ਮੈਂ ਦਿਖਾਵਾਂਗਾ ਜੀ ਸਭ ਤੋਂ ਪਹਿਲਾਂ ਵੀ ਕੀ ਗਿਫਟ ਭੇਜਿਆ ਯੂਕੇ ਤੋਂ ਆਇਆ ਜੀ।
ਹਾਂਜੀ ਰਾਜ ਜੀ, ਦਿਖਾਈਏ ਜੀ।
ਇਹ ਦੇਖੋ ਜੀ, ਯੂਕੇ ਤੋਂ ਗਿਫਟ ਹੈ ਖਾਸ ਕਰ ਭਾਈ ਸਾਹਿਬ ਵਾਸਤੇ। ਟੈਂ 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 ਟੁਰਿਸ਼।
ਇਹ ਕਿਹੜਾ ਗਿਫਟ ਆ ਗਿਆ?
ਇਹ ਤਾਂ ਖੋਦਿਆ ਪਹਾੜ ਨਿਕਲਿਆ ਚੂਹਾ ਵਾਲਾ ਕੰਮ ਹੋ ਗਿਆ।
ਉਹ ਇਹ ਤਾਂ ਉਹ ਨਹੀਂ ਜੀ ਨਹੀਂ, ਇਹ ਤਾਂ ਵੈਸੇ ਹੀ ਤੁਹਾਨੂੰ
ਹੈਂ, ਇਹ ਤਾਂ ਵੈਸੇ ਪ੍ਰੈਂਕ ਕਰ ਰਹੇ ਸੀ ਤੁਹਾਡੇ ਨਾਲ। ਇਹ ਗਿਫਟ ਨਹੀਂ ਹੈ ਜੀ, ਇਹ ਤਾਂ ਸਾਡੇ ਮਾਈਕ ਦਾ ਕਵਰ ਹੈ। ਇਹ ਤਾਂ ਤੁਸੀਂ ਟਾਇਰ ਗਿਰਿਆ ਹੋਇਆ ਸੀ, ਮੈਂ ਦਿਖਾਇਆ।
ਤੇ ਇਹ
ਹੁਣ ਤੁਹਾਨੂੰ ਐਕਸਾਈਟਮੈਂਟ ਹੋ ਜਾਓ, ਬਸ ਥੋੜ੍ਹੀ ਐਕਸਾਈਟਮੈਂਟ ਕਰੋ।
ਅਸਲੀ ਚੀਜ਼ ਹੈ ਜਿਹੜੀ ਤੁਹਾਨੂੰ ਦਿਖਾ ਰਿਹਾ ਜੀ।
ਤੁਹਾਡੇ ਸਾਹਮਣੇ ਜੋ ਰੀਅਲ ਚੀਜ਼ ਹੈ ਉਹ ਪੇਸ਼ ਹੋਣ ਜਾ ਰਹੀ ਹੈ। ਬਮ ਕਮ ਕਮ।
ਦਿਖਾ ਦਈਏ ਜੀ, ਦਿਖਾ ਦਈਏ ਜੀ ਹੁਣ।
ਹਾਂਜੀ ਹਾਂਜੀ ਹਾਂ, ਦਿਖਾ ਦਿਓ ਜੀ।
ਲਓ ਜੀ, ਯੂਕੇ ਤੋਂ ਗਿਫਟ ਆਇਆ ਜੀ, ਆਈਫੋਨ।
ਯੈਸ, ਕੀ ਬਾਤ ਹੈ ਜੀ,
ਤਾੜੀਆਂ ਤਾੜੀਆਂ।
ਕੀ ਬਾਤ ਹੈ, ਬਹੁਤ ਬਹੁਤ ਵਧੀਆ। ਆਈਫੋਨ ਯੂਕੇ ਤੋਂ ਭੇਜਿਆ ਜੀ ਸਾਡੇ ਪਿਆਰ ਕਰਨ ਵਾਲਿਆਂ ਨੇ, ਜੋ ਪਿਆਰ ਕਰਦੇ ਨੇ।
ਵਾਹ ਜੀ ਵਾਹ, ਕਮਾਲ ਕਮਾਲ। ਬਹੁਤ ਬਹੁਤ ਧੰਨਵਾਦ ਸਰਦਾਰ ਨਿਰਮਲ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਆਪਣੇ ਬੱਚਿਆਂ ਨੂੰ ਇਹ ਗਿਫਟ ਭੇਜਿਆ। ਤੇ ਬਾਕੀ ਹੁਣ ਇਹਦੀ ਅਨਬਾਕਸਿੰਗ ਕਰਦੇ ਹਾਂ, ਦਿਖਾਉਂਦੇ ਹਾਂ ਸੰਗਤਾਂ ਨੂੰ ਵਿੱਚੋਂ ਕਿੱਦਾਂ ਦਾ ਨਿਕਲਦਾ। ਵਾਹ ਜੀ ਵਾਹ, ਵਾਹ ਜੀ ਵਾਹ, ਰੈੱਡ ਕਲਰ ਦਾ। ਓਏ ਹੋਏ, ਲਾਲ ਕਲਰ ਤਾਂ ਮੇਰਾ ਫੇਵਰੇਟ ਹੈ ਜੀ, ਰੈੱਡ ਕਲਰ।
ਕੀ ਬਾਤ ਹੈ ਜੀ।
ਲਓ ਜੀ, ਆਈਫੋਨ ਐਪਲ ਦਾ ਯੂਕੇ ਤੋਂ ਸਾਨੂੰ ਗਿਫਟ ਭੇਜਿਆ ਜੀ ਸਰਦਾਰ ਨਿਰਮਲ ਸਿੰਘ ਜੀ ਨੇ। ਬਹੁਤ ਬਹੁਤ ਧੰਨਵਾਦ। ਬੜੀ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਵੀ ਪਿਆਰ ਕਰਨ ਵਾਲੇ ਬੈਠੇ ਨੇ ਜੀ ਦੁਨੀਆ ਦੇ ਵਿੱਚ, ਜਿਹੜੇ ਕਿ ਇੰਨਾ ਪਿਆਰ ਆਪਣਾ ਭੇਜ ਰਹੇ ਨੇ।
ਹਾਂਜੀ ਹਾਂ, ਬਿਲਕੁਲ।
ਤੇ ਕੁਝ ਹੋਰ ਕਹਿਣਾ ਚਾਹੋਗੇ ਜੀ ਸਾਡੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਬਸ ਇਹੀ ਬੇਨਤੀ ਕਰਨਾ ਚਾਹਾਂਗਾ ਜੀ, ਹੁਣ ਫੋਨ ਐਪਲ ਦਾ ਆ ਗਿਆ ਜੀ, ਬਾਕੀ ਹੁਣ ਤੁਸੀਂ ਵੀ ਆਪਣੇ ਆਪਣੀ ਵਾਰੀ ਬੰਨ ਲਓ। ਕੱਲ੍ਹ ਨੂੰ ਕੋਈ ਜੇ ਕੋਈ ਲੈਪਟਾਪ ਦੇਣਾ ਚਾਹਵੇ ਜਾਂ ਕੋਈ ਆਈਪੈਡ ਦੇਣਾ ਚਾਹਵੇ ਤਾਂ ਉਹ ਵੀ ਦੇ ਸਕਦਾ।
ਨਹੀਂ, ਜ਼ਿਆਦਾ ਜ਼ਿਆਦਾ ਹੋ ਗਿਆ ਹੁਣ, ਗਲਤ ਹੋ ਜਾਣਾ ਕੰਮ।
ਅੱਛਾ ਚਲੋ ਫਿਰ ਤੁਸੀਂ ਐਂ ਕਰੋ, ਆਈਪੈਡ ਲਾ ਲਓ।
ਤੁਸੀਂ ਬਸ ਵੀਡੀਓ ਨੂੰ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੁਹਾਡਾ ਇਹੀ ਗਿਫਟ ਸਭ ਤੋਂ ਵੱਡਾ ਹੈ।
ਸਾਡੀ ਬੇਨਤੀ ਹੈ, ਵੀਡੀਓ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਇਹੀ ਸਭ ਤੁਹਾਡਾ ਸਭ ਤੋਂ ਜ਼ਿਆਦਾ ਪਿਆਰ।
ਸਭ ਤੋਂ ਵੱਡਾ ਗਿਫਟ ਤੁਹਾਡਾ ਇਹੀ ਹੈ ਕਿ ਤੁਸੀਂ ਸਾਡੀ ਜਿਹੜੀ ਵੀਡੀਓਜ਼ ਦੇਖਦੇ ਹੋ, ਬਸ ਇਹਨਾਂ ਨੂੰ ਲਾਈਕ ਕਰਦੇ ਰਿਹਾ ਕਰੋ, ਸ਼ੇਅਰ ਕਰਦਿਆ ਕਰੋ ਅੱਗੇ ਦੀ ਅੱਗੇ, ਤਾਂ ਕਿ ਅਸੀਂ ਹੋਰ ਵੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਕਾਰਜ ਕਰ ਸਕੀਏ। ਸੋ ਹੁਣ ਆਈਫੋਨ ਆ ਗਿਆ ਤੇ ਇਹਦਾ ਕੈਮਰਾ ਕੁਆਲਿਟੀ ਹੈ ਜਿਹੜੀ ਬਹੁਤ ਅੱਛੀ ਹੈ।
ਬਹੁਤ ਵਧੀਆ, ਬਹੁਤ ਵਧੀਆ। ਇਹਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓਜ਼ ਬਣਾ ਸਕਦੇ ਹਾਂ, ਹੋਰ ਵਧੀਆ ਤਰੀਕੇ ਨਾਲ ਕੰਮ ਕਰ ਸਕਦੇ ਹਾਂ। ਸੋ ਇੱਕ ਵਾਰੀ ਫਿਰ ਤੋਂ ਸਰਦਾਰ ਨਿਰਮਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਪਿਆਰ ਸਾਡੇ ਲਈ ਭੇਜਿਆ ਯੂਕੇ ਤੋਂ। ਸੋ ਸੰਗਤਾਂ ਨੂੰ ਆਸ ਕਰਦੇ ਹਾਂ ਕਿ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ ਤੇ ਜ਼ਰੂਰ ਆਪ ਜੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਜੁੜੇ ਰਹੋ Khalsa Prachar Mission YouTube channel ਦੇ ਨਾਲ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।